ਦਿੱਲੀ ਵਿੱਚ ਪੁਲਿਸ ਵੱਲੋਂ ਪ੍ਰਦਰਸ਼ਨ ਕਰ ਰਹੇ ਸਿੱਖਾਂ ਉੱਤੇ LathiCharge, ਕਈ ਜ਼ਖਮੀ। ਨਵੀਂ ਦਿੱਲੀ ਵਿਖੇ ਬੀਤੇ ਲੰਘੇ ਦਿਨ ਐਨ ਜੀ ਟੀ ਕੰਪਨੀ ਵੱਲੋਂ ਮਾਇਆਪੁਰੀ ਕਬਾੜ ਮਾਰਕੀਟ ਦੀਆਂ ਦੁਕਾਨਾਂ ਅਤੇ ਫੈਕਟਰੀਆਂ ਨੂੰ ਸੀਲ ਕਰਨ ਸੰਬੰਧੀ ਸਿੱਖਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ, ਪਰੰਤੂ ਪੁਲਿਸ ਮੁਲਾਜ਼ਮਾਂ ਵੱਲੋਂ ਬਿਨਾਂ ਕਿਸੇ ਕਾਰਨ ਅਤੇ ਸੋਚੇ ਸਮਝੇ ਸਿੱਖਾਂ ਉੱਤੇ LathiCharge ਕਰ ਦਿੱਤਾ। ਇਸ LathiCharge ਵਿੱਚ ਕਈ ਸਿੱਖ ਜ਼ਖਮੀ ਹੋ ਗਏ। ਜ਼ਖਮੀ ਹੋਏ ਕੁਝ ਸਿੱਖ ਦੁਕਾਨਦਾਰਾਂ ਨੇ ਅਜੀਤ ਨੂੰ ਜਾਣਕਾਰੀ ਦਿੱਤੀ। ਦਿੱਲੀ ਤੋਂ Ajit WebTV ਲਈ ਸੁਖਦੇਵਪਾਲ ਸਿੰਘ ਦੀ ਰਿਪੋਰਟ।
ਮੈਂ ਦਾਸ ਰਵਿੰਦਰ ਸਿੰਘ, ਮਾਇਆਪੁਰੀ ਡੀ ਬਲਾਕ ਦਾ ਵਪਾਰੀ ਹਾਂ। ਸਾਡੇ ਦਾਦਿਆਂ ਤੋਂ, ਬਜ਼ੁਰਗਾਂ ਤੋਂ ਲੈ ਕੇ ਅਸੀਂ ਇਹ ਕਾਰੋਬਾਰ ਕਰਨੇ ਸਾਂ। ਮੋਤੀਆ ਖਾਨ ਤੋਂ ਸਾਨੂੰ ਇਸ ਟਰਮ ਸੇ ਇੱਥੇ ਭੇਜਿਆ ਗਿਆ ਸੀ ਕਿ ਉੱਥੇ ਉਹ ਸ਼ਹਿਰ ਦੇ ਵਿੱਚ ਜਗ੍ਹਾ ਆ ਗਈ ਹੈ ਤੇ ਤੁਹਾਨੂੰ ਵੱਡੀਆਂ ਜਗ੍ਹਾ ਦਿੱਤੀਆਂ ਜਾਣਗੀਆਂ ਤੇ ਤੁਸੀਂ ਉੱਥੇ ਜਾ ਕੇ ਇਹ ਕਾਰੋਬਾਰ ਸ਼ੁਰੂ ਕਰਨਾ ਹੈ। ਅੱਜ ਇਸ ਸਟੇਜ ਤੇ ਆ ਕੇ ਜਦ ਸਾਡੇ ਬੱਚੇ ਹੁਣ ਥੋੜ੍ਹਾ ਜਿਹਾ ਕੁਝ ਇਸ ਪੋਜੀਸ਼ਨ 'ਚ ਆਏ ਨੇ ਕਿ ਅਸੀਂ ਆਪਣੇ ਆਪ ਨੂੰ ਕਹਿ ਸਕਦੇ ਹਾਂ ਕਿ ਚਲੋ ਅਸੀਂ ਕੁਝ ਜਗ੍ਹਾ ਤੇ ਆਪਣੀ ਸਟੈਂਡ ਹੋਏ ਹਾਂ, ਤੇ ਸਾਨੂੰ ਇੱਥੋਂ ਕਿਹਾ ਜਾ ਰਿਹਾ ਸੀ ਕਿ ਇਹ ਤੁਹਾਡੇ ਨਾਮਸ ਤੇ ਨਹੀਂ ਆਉਂਦੀ। ਪਹਿਲੇ ਸਾਨੂੰ ਨੋਟੀਫਾਈ ਕੀਤਾ ਗਿਆ ਜੀ ਤੁਸੀਂ ਇੱਥੇ ਐਨਕਰੋਚਮੈਂਟ ਹਟਾਓ। ਅੱਜ ਇਹ ਪੂਰਾ ਤੁਸੀਂ ਇੱਥੇ ਕੈਮਰਾ ਘੁਮਾ ਕੇ ਦੇਖ ਸਕਦੇ ਹੋ, ਪੂਰਾ ਬਾਜ਼ਾਰ ਨਾਲ ਮੇਰੇ ਚੱਲ ਕੇ ਦੇਖ ਸਕਦੇ ਹੋ ਕਿ ਕੋਈ ਐਨਕਰੋਚਮੈਂਟ ਨਹੀਂ ਹੈ, ਕੋਈ ਫਾਲਤੂ ਦਾ ਇੱਥੇ ਅਸੀਂ ਸਮਾਨ ਨਹੀਂ ਰੱਖਿਆ। ਜਿਸ ਤਰ੍ਹਾਂ ਇਹਨਾਂ ਨੇ ਗਾਈਡਲਾਈਨ ਦਿੱਤੀ, ਅਸੀਂ ਉਸ ਤਰ੍ਹਾਂ ਇਹਨਾਂ ਨਾਲ ਸਹਿਯੋਗ ਕਰਦੇ ਹੋਏ ਕੀਤਾ। ਅਗਲੀ ਡਿਮਾਂਡ ਇਹਨਾਂ ਨੇ ਕੀਤੀ ਜੀ ਤੁਹਾਡੇ ਕੋਲ ਟ੍ਰੇਡ ਲਾਇਸੈਂਸ ਨਹੀਂ ਹੈ। ਹੁਣ ਮੈਨੂੰ ਇਸ ਚੀਜ਼ ਦੀ ਨਾਲੇਜ ਨਹੀਂ ਹੈ ਕਿ ਇਹ ਜ਼ਰੂਰੀ ਹੁੰਦਾ ਨਹੀਂ ਹੁੰਦਾ। ਅਸੀਂ ਉਹਨਾਂ ਕਿਹਾ ਜੀ ਅਸੀਂ ਤੇ ਜੀ ਐਸ ਟੀ ਭਰਨੇ ਆ, ਇਨਕਮ ਟੈਕਸ ਭਰਨੇ ਆ, ਜੋ ਅੱਜ ਤੱਕ ਸਾਡੇ ਚੱਲਦਾ ਆ ਰਿਹਾ। ਨਹੀਂ ਜੀ, ਤੁਹਾਨੂੰ ਟ੍ਰੇਡ ਲਾਇਸੈਂਸ ਲੈਣਾ ਪਏਗਾ। ਅਸੀਂ ਟ੍ਰੇਡ ਲਾਇਸੈਂਸ ਵੀ ਲਏ। ਫਿਰ ਇਹਨਾਂ ਨੇ ਕਿਹਾ ਜੀ ਤੁਸੀਂ ਵਾਈਟ ਵਾਸ਼ ਕੈਟਾਗਰੀ ਦੇ ਆਪਣੇ ਸਰਟੀਫਿਕੇਟ ਲਓ। ਉਹ ਕੀ ਹੈ ਜੀ ਕਿ ਉਹ ਜੀ ਪੋਲੂਸ਼ਨ ਕੰਟਰੋਲ ਬੋਰਡ ਦਾ ਹੈਗਾ ਵੀ ਤੁਹਾਡਾ ਇੱਥੇ ਕੋਈ ਵਾਟਰ ਪੋਲੂਸ਼ਨ ਨਹੀਂ ਹੈ, ਤੁਹਾਡਾ ਕੋਈ ਤੇਲ ਦਾ ਪੋਲੂਸ਼ਨ ਨਹੀਂ ਹੈ। ਅਸੀਂ ਉਹ ਵੀ ਅਪਲਾਈ ਕੀਤੇ। ਹੁਣ ਉਹਦੇ ਬਾਅਦ ਇਹਨਾਂ ਨੇ ਸਾਨੂੰ ਇੱਕ ਇੱਕ ਲੱਖ ਰੁਪਏ ਦੇ ਨੋਟਿਸ ਭੇਜਤੇ ਕਿ ਜੀ ਇਹ ਅੱਠ ਸੌ ਬਾਰਾਂ ਯੂਨਿਟ ਜਿਹੜੇ ਨੇ, ਜਿਹਦੇ 'ਚ ਮੈਂ ਉਹ ਇਸ ਟਾਈਮ ਹੁਣ ਪੂਰੀ ਲਿਸਟ ਤੇ ਤੁਹਾਨੂੰ ਨਹੀਂ ਦਿਖਾ ਪਾਵਾਂਗਾ, ਮੈਂ ਵੈਸੇ ਤੁਹਾਨੂੰ ਸ਼ੇਅਰ ਕਰਾਂਗਾ, ਜਿਹਦੇ 'ਚ ਇਹ ਵੀ ਲਿਖਿਆ ਗਿਆ ਕਿ ਖਾਲੀ ਬੰਦ ਦੁਕਾਨ। ਹੁਣ ਖਾਲੀ ਬੰਦ ਦੁਕਾਨ ਕਿਸ ਤਰ੍ਹਾਂ ਪੋਲੂਸ਼ਨ ਕਰ ਸਕਦੀ ਹੈ ਜਾਂ ਕਿਸ ਤਰ੍ਹਾਂ ਉਹ ਕਰ ਸਕਦੀ ਹੈ? ਉਹਨਾਂ ਦਾ ਮਕਸਦ ਸੀ ਕਿ ਇਹਨਾਂ ਨੂੰ ਪਰੇਸ਼ਾਨ ਕੀਤਾ ਜਾਏ। ਅੱਜ ਸਵੇਰ ਤੋਂ ਜਾਂ ਅਸੀਂ ਜਦ ਵੀ ਦੇਖ ਰਹੇ ਹਾਂ, ਰਾਤੀ ਇੱਕ ਵਜੇ, ਦੋ ਵਜੇ, ਜਦ ਮਰਜ਼ੀ ਇਹ ਸਾਡੇ ਤੇ ਅਟੈਕ ਕਰਦੇ ਨੇ, ਸਮਾਨ ਚੁੱਕ ਕੇ ਲੈ ਜਾਂਦੇ ਨੇ। ਅਸੀਂ ਫਿਰ ਵੀ ਬਿਲਕੁਲ ਕੋਆਪਰੇਟ ਕੀਤਾ ਕਿ ਚਲੋ ਜੀ ਜਿਹੜਾ ਬਾਹਰ ਮਾਲ ਹੈ ਅਸੀਂ ਉਹਨਾਂ ਨਾਲ ਸਹਿਮਤ ਹਾਂ ਜੀ, ਲੈ ਜਾਓ ਜੀ, ਕੋਈ ਗੱਲ ਨਹੀਂ। ਹੁਣ ਸਾਨੂੰ ਇਹ ਸੀਲਿੰਗ, ਲੋਕ ਵਿਸਾਖੀ ਮਨਾਉਣ ਵਾਸਤੇ ਕੀ ਕੀ ਮੰਨਤਾਂ ਮੰਨਦੇ ਨੇ, ਮੇਰੀ ਵਿਸਾਖੀ ਆਏਗੀ ਮੈਂ ਕਰਾਂਗਾ। ਇਹ ਸਾਨੂੰ ਵਿਸਾਖੀ ਦਾ ਸਰਕਾਰ ਗਿਫਟ ਦੇ ਰਹੀ ਹੈ ਕਿ ਸਾਡੀਆਂ ਦੁਕਾਨਾਂ ਦੇ ਅੱਗੇ ਆ ਕੇ ਇਹਨਾਂ ਨੇ ਸੀਲਿੰਗ ਕਰਤੀ। ਜੇ ਅਸੀਂ ਬੈਠ ਕੇ ਪਾਠ ਕਰ ਰਹੇ ਹਾਂ ਤਾਂ ਸਾਡੇ ਉੱਤੇ LathiCharge ਸ਼ੁਰੂ ਕਰਤਾ। ਕੋਈ ਸੁਣਵਾਈ ਨਹੀਂ ਹੈ, ਕੋਈ ਅਪੀਲ ਨਹੀਂ ਹੈ, ਕੋਈ ਦਲੀਲ ਨਹੀਂ ਹੈ। ਔਰ ਐਨਜੀਟੀ ਉਹਨਾਂ ਨੂੰ ਕਹਿੰਦਾ ਕਿ ਇੰਨਾ ਕਰਨ ਕੁਝ ਤੋਂ ਬਾਅਦ ਤੁਸੀਂ ਹਲੇ ਕੀਤਾ ਹੀ ਕੁਝ ਨਹੀਂ ਹੈ। ਮਤਲਬ ਸਰਕਾਰ ਕੀ ਚਾਹੁੰਦੀ ਹੈ? ਸਾਨੂੰ ਇੱਕ ਗਾਈਡਲਾਈਨ ਦੇ ਕੇ ਸਾਨੂੰ ਥੋੜਾ ਟਾਈਮ ਦੇ, ਅਸੀਂ ਉਹ ਵੀ ਫਾਲੋ ਕਰਨ ਨੂੰ ਰਾਜੀ ਹਾਂ। ਸਾਨੂੰ ਪਤਾ ਤਾਂ ਹੋਣਾ ਚਾਹੀਦਾ ਅਸੀਂ ਕਰਨਾ ਕੀ ਹੈ। ਅਸੀਂ ਫਿਰ ਬੇਨਤੀ ਕਰਨੇ ਆ ਕਿ ਇੱਧਰ ਤੁਸੀਂ ਕੈਮਰਾ ਘੁਮਾਓ, ਇਹ ਸਾਰੇ ਮੇਰੇ ਮਜ਼ਦੂਰ ਪਰਿਵਾਰ, ਠੇਲੀ ਵਾਲੇ, ਰਿਕਸ਼ੇ ਵਾਲੇ ਜਿਹੜੇ ਇਹਨਾਂ ਤੇ ਪਲਦੇ ਨੇ, ਉਹਨਾਂ ਦਾ ਕੋਈ ਉਪਾਅ ਸਰਕਾਰ ਨੂੰ ਹੀ ਸੋਚਣਾ ਪਏਗਾ। ਇਹ ਵੋਟਾਂ ਦੇ ਟਾਈਮ ਤੇ, ਇਲੈਕਸ਼ਨ ਦੇ ਟਾਈਮ ਤੇ ਸਾਡੇ ਨਾਲ ਇਹ ਗਦਰ ਅਸੀਂ ਨਹੀਂ ਦੇਖਿਆ ਸੀ ਜ਼ਿੰਦਗੀ 'ਚ।
ਮੈਂ ਤੁਹਾਨੂੰ ਲਾਈਵ ਵੀਡੀਓ ਦਿਖਾ।
ਔਰ ਅੱਜ ਜਿਹੜਾ LathiCharge ਹੋਇਆ, ਇਹ ਬਿਲਕੁਲ ਨਾਜਾਇਜ਼ ਹੋਇਆ, ਕਿਉਂਕਿ ਸਾਡੇ ਲੋਕਾਂ ਨੇ ਬਿਲਕੁਲ ਆਰਾਮ ਨਾਲ ਉੱਥੇ ਬੈਠ ਕੇ ਪਾਠ ਕਰਕੇ ਇੱਕ ਧਰਨਾ, ਕਿਉਂਕਿ ਸਾਡਾ ਪ੍ਰੋਟੈਸਟ ਕਰਨ ਦਾ ਹੱਕ ਸੀ, ਅਸੀਂ ਪਾਠ ਕਰ ਰਹੇ, ਸਾਡੇ ਉੱਤੇ LathiCharge ਹੋ ਗਿਆ।
ਵੀਰ ਜੀ, ਮੈਂ ਸਵੇਰ ਦਾ ਹੀ ਇੱਥੇ ਫੋਲੋ ਕਰਦਾ ਪਿਆ ਸੀ ਤੇ ਮੈਂ ਦੇਖਦਾ ਪਿਆ ਸੀ ਸੰਗਤ ਵਾਹਿਗੁਰੂ ਦਾ ਜਾਪ ਕਰਕੇ ਥੱਲੇ ਬੈਠੇ ਪਏ ਸੀ ਤੇ ਕੁਝ ਵੀ ਐਵੇਂ ਦਾ ਮਾਹੌਲ ਨਹੀਂ ਸੀ ਕਿ ਜਿਹੜੇ ਤੁਹਾਨੂੰ ਕਹਾਂ ਕਿ ਇੱਥੇ ਇਹ ਮਾਹੌਲ ਜੋ ਅੱਜ ਬਣਿਆ ਹੈ। ਇੱਕ ਦੋ ਸ਼ਰਾਰਤ ਬੰਦਿਆਂ ਨੇ ਪਿੱਛੋਂ ਪਥਰਾਵ ਕੀਤਾ ਹੈ, ਜਦੋਂ ਕੱਲ੍ਹ ਮਾਹੌਲ ਖਰਾਬ ਹੋਇਆ ਹੈ। ਉਹਦਾ ਪੁਲਿਸ ਨੇ ਵੀ ਮਤਲਬ ਕੁਝ ਕਮੀ ਕਮਰ ਛੋੜੀ ਨਹੀਂ ਹੈਗੀ। ਮੈਨੂੰ ਅ, ਮਾਰਿਆ ਜਾਂ ਤੇ ਮੇਰੇ ਨਾਲ ਜਸਿੰਦਰ ਸਿੰਘ ਮੀਡੀਆ ਦੇ, ਉਹ ਵੀ ਉਹਨਾਂ ਨੂੰ ਮਾਰਿਆ। ਮੈਨੂੰ ਪਿੱਛੇ ਇਹਨਾਂ ਨੇ ਰਾਈਫਲ ਦੇ ਅ, ਮਾਰੇ ਨੇ। ਤੇ ਤੁਸੀਂ ਇੱਥੇ ਦੇਖੋ, ਤੁਸੀਂ ਇੱਥੇ ਤੇ ਮੈਂ ਹੋਰ ਤੇਰੀ ਗੁਪਤ ਜਗ੍ਹਾ ਤੋਂ ਪਗੜੀ ਤੇ ਮੇਰੇ ਉਹਨਾਂ ਨੇ ਇੱਟਾਂ ਮਾਰੀਆਂ ਨੇ। ਤੁਹਾਨੂੰ ਮੈਂ ਵੀਡੀਓ ਵੀ ਹੁਣੇ ਦਿਖਾਦਾ ਕਿਵੇਂ ਕਿ ਇਹਨਾਂ ਨੇ ਮਾਰਿਆ। ਤੇ ਮੈਂ ਕਹਿੰਦਾ ਰਹਿ ਗਿਆ ਕਿ ਅਸੀਂ ਮੀਡੀਆ ਤੋਂ ਹੈਗੇ ਹਾਂ, ਅਸੀਂ ਸਿਰਫ ਕਵਰ ਕਰਦੇ ਪਏ ਹਾਂ, ਅਸੀਂ ਤੁਹਾਡਾ ਸਪੋਰਟ ਕਰਦੇ ਪਏ ਹਾਂ, ਮਗਰ ਉਹਨਾਂ ਗੱਲ ਨਹੀਂ ਮੰਨੀ ਸਾਡੀਆਂ ਵੀ। ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਹਾਂ ਦਿੱਲੀ ਸਰਕਾਰ ਤੇ ਇੰਡੀਅਨ ਗਵਰਨਮੈਂਟ ਤੋਂ ਕਿ ਇਹ ਨਾ ਕਰੋ। ਕਾਫੀ ਲੋਕੀ ਦਾ ਘਰ ਲੁੱਟ ਜਾਏਗਾ, ਬਰਬਾਦ ਹੋ ਜਾਏਗਾ। ਘੱਟੋ ਲੱਖਾਂ ਰੁਪਏ ਲੋਕਾਂ ਦੀ ਇੱਥੇ ਰੋਜੀ ਰੋਟੀ ਚੱਲਦੀ ਪਈ ਹੈ। ਉਹ ਅੱਜ ਅੱਜ ਤੋਂ ਨਹੀਂ ਬੈਠੇ। ਮੇਰੇ ਖਿਆਲ ਨਾਲ ਇੰਡੀਆ ਦੇ ਅੰਦਰ ਇਹ ਪਹਿਲੀ ਜਿਹੜੀ ਜਗ੍ਹਾ ਹੋਏਗੀ ਜਿਹੜੀ ਲੀਗਲ ਗਵਰਨਮੈਂਟ ਨੇ ਪਾਸ ਕੀਤੀ ਪਈ ਹੈ।
ਉੱਥੋਂ ਸਾਨੂੰ ਮੋਤੀਆ ਖਾਨ ਤੋਂ ਉਠਾ ਕੇ ਭੇਜਿਆ ਗਿਆ ਇੱਥੇ।
ਠੀਕ ਹੈ ਜੀ। ਔਰ ਮੈਂ ਉਹਨਾਂ ਕੋਲ ਡੀਡੀਏ ਕੋਲ ਜਗ੍ਹਾ ਵੀ ਨਹੀਂ ਹੈਗੀ ਇਹਨਾਂ ਕੋਲ ਦੇਣ ਲਈ। ਇੱਥੋਂ ਜਾਣ ਕੇ ਕਿੱਥੇ ਜਾਣਗੇ? ਪਹਿਲੇ ਹੀ ਲੋਕਾਂ ਕੋਲ ਕੰਮ ਨਹੀਂ ਹੈਗਾ, ਰੋਜ਼ਗਾਰ ਨਹੀਂ ਹੈਗੀ। ਐਵੇਂ ਨਾ ਕਰੋ ਕਿ ਲੋਕੀ ਕ੍ਰਾਈਮ ਤੇ ਚਲੇ ਜਾਣ। ਮੈਂ ਬੇਨਤੀ ਕਰਦਾ ਦਿੱਲੀ ਸਰਕਾਰ ਤੋਂ ਵੀ ਔਰ ਇੰਡੀਅਨ ਗਵਰਨਮੈਂਟ ਤੋਂ ਵੀ ਕਿ ਜੋ ਅੱਜ ਮਾਹੌਲ ਹੋਇਆ ਹੈ, ਮੈਂ ਕਹਿੰਦਾ ਗੁਰੂ ਸਾਹਿਬ ਨੇ ਬੜਾ ਬਚਾ ਬਚਾਅ ਹੋ ਗਿਆ ਹੈ। ਜਿਸ ਤਰੀਕੇ ਮਾਹੌਲ ਬਣਿਆ ਸੀ, ਬੜਾ ਦੁੱਖ ਵਾਲਾ ਮਾਹੌਲ ਹੈ। ਅੱਜ ਇੱਕ ਮਹੀਨਾ ਹੋ ਗਿਆ ਹੈ, ਕੰਮ ਬੰਦ ਹੋਇਆ ਪਿਆ। ਤੁਸੀਂ ਦੇਖੋ, ਪੂਰੇ ਇੱਕ ਵੀ ਰੋਟੀ ਕਿਸੇ ਦੁਕਾਨ ਨਹੀਂ ਖੁੱਲੀ ਪਈ ਹੈ ਔਰ ਆਉਣ ਵਾਲੇ ਟਾਈਮ ਤੇ ਵੀ ਮੈਨੂੰ ਲੱਗਦਾ ਨਹੀਂ ਹੈ ਕਿ ਦੁਕਾਨਾਂ ਖੁੱਲਣਗੀਆਂ।